ਨਵੰਬਰ ਦੀ ਆਉਣ ਵਾਲੀ 3 ਤਰੀਕ ਨੂੰ ਬਦਲ ਜਾਣਗੇ UPI ਟਰਾਂਜੈਕਸ਼ਨ ਦੇ ਇਹ ਨਿਯਮ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਟੋਰ ਦੇ ਉੱਤੇ ਖਰੀਦਦਾਰੀ ਕਰਨ ਤੋਂ ਲੈ ਕੇ ਘਰੇਲੂ ਬਿੱਲਾਂ ਦਾ ਭੁਗਤਾਨ, ਅਕਸਰ ਤੁਸੀਂ ਉਸ ਦਾ ਕਰਨ ਲਈ ਲਗਭਗ ਭੁਗਤਾਨ ਹੁਣ UPI ਦੇ ਰਾਹੀਂ ਕੀਤਾ ਜਾਂਦਾ ਹੈਗਾ, ਪਰ UPI system ਦੇ ਵਿੱਚ ਹੁਣ 3 ਨਵੰਬਰ ਨੂੰ ਨਵੇਂ ਨਿਯਮ ਲਾਗੂ ਕੀਤੇ ਜਾਣਗੇ। National Payments Corporation of India ਯਾਨੀ ਕਿ NPCI ਨੇ ਡਿਜੀਟਲ ਲੈਣ ਦੇਣ ਨੂੰ ਤੇਜ਼ ਅਤੇ ਵਧੇਰੇ ਸੁਰੱਖਿਅਤ ਬਣਾਉਣ ਦੇ ਲਈ ਇਹ ਬਦਲਾਵ ਲਾਗੂ ਕੀਤੇ ਗਏ ਨੇ। ਤਾਂ ਹੁਣ ਤੱਕ UPI ਜੋ ਕਿ RTGS ਰਾਹੀਂ ਜੋ ਕਿ ਰੋਜ਼ਾਨਾ 10 ਸੈਟਲਮੈਂਟ ਚੱਕਰ ਚਲਾਉਂਦਾ ਸੀਗਾ, ਸਾਰੇ ਪ੍ਰਕਾਰ ਦੇ ਲੈਣ ਦੇਣ ਅਧਿਕਾਰਤ ਅਤੇ ਵਿਵਾਦਿਤ ਇੱਕੋ ਸਮੇਂ ਪ੍ਰਕਿਰਿਆ ਕਰਦਾ ਸੀਗਾ ਤੇ ਲੈਣ ਦੇਣ ਦੀ ਵੱਧਦੀ ਗਿਣਤੀ ਦੇ ਵਿੱਚ ਇਸ ਪ੍ਰਕਿਰਿਆ ਦੇ ਵਿੱਚ ਦੇਰੀ ਨਾ ਕਰਨ ਦੇ ਕਾਰਨ ਜੋ ਕਿ ਹੋ ਰਹੀ ਸੀਗੀ। ਪਰ ਇਸ ਦੇ ਲਈ NPCI ਨੇ ਦੋਵਾਂ ਕਿਸਮਾਂ ਦੇ ਲੈਣ ਦੇਣ ਨੂੰ ਵੱਖਰੇ ਚੱਕਰਾਂ ਦੇ ਵਿੱਚ ਵੰਡਣ ਦਾ ਫੈਸਲਾ ਕੀਤਾ ਹੈ। ਤੇ ਨਵੀਂ ਪ੍ਰਣਾਲੀ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ 10 ਚੱਕਰ ਹੁਣ ਸਿਰਫ ਅਧਿਕਾਰਤ ਲੈਣ ਦੇਣ ਲਈ ਹੋਣਗੇ। ਵਿਵਾਦਿਤ ਲੈਣ ਦੇਣ ਨੂੰ ਇਹਨਾਂ ਚੱਕਰਾਂ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਜਾਵੇਗਾ। ਤੇ ਇਹਨਾਂ ਚੱਕਰਾਂ ਦੇ ਸਮੇਂ ਇਸ ਪ੍ਰਕਾਰ ਹੋਣਗੇ। ਪਹਿਲਾ ਚੱਕਰ ਜੋ ਕਿ ਰਾਤ 9 ਵਜੇ ਤੋਂ ਅੱਧੀ ਰਾਤ ਤੱਕ, ਦੂਜਾ ਅੱਧੀ ਰਾਤ ਤੋਂ ਸਵੇਰੇ 5 ਵਜੇ ਤੱਕ, ਤੀਜਾ 5 ਵਜੇ ਤੋਂ ਸਵੇਰੇ 7 ਵਜੇ ਤੱਕ ਅਤੇ ਚੌਥਾ 7 ਵਜੇ ਤੋਂ ਰਾਤ 9 ਵਜੇ ਤੱਕ ਹੋਵੇਗਾ ਤੇ ਪੰਜਵਾਂ ਸਵੇਰੇ 9 ਵਜੇ ਤੋਂ ਸਵੇਰੇ 11 ਵਜੇ ਤੱਕ ਹੋਵੇਗਾ ਤੇ ਛੇਵਾਂ ਦੁਪਹਿਰ 3 ਵਜੇ ਤੋਂ 8 ਵਜੇ ਤੱਕ ਹੋਵੇਗਾ, ਦੁਪਹਿਰ ਦੇ 3 ਵਜੇ ਤੱਕ ਹੋਵੇਗਾ ਤੇ ਸ਼ਾਮ 5 ਵਜੇ ਤੱਕ ਹੋਵੇਗਾ, 3 ਵਜੇ ਤੋਂ ਲੈ ਕੇ ਤੇ ਸ਼ਾਮ 5 ਵਜੇ ਤੋਂ ਲੈ ਕੇ 7 ਵਜੇ ਤੱਕ ਹੋਵੇਗਾ ਤੇ 10ਵਾਂ ਚੱਕਰ 7 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਚੱਲੇਗਾ। ਤਾਂ ਪੁਰਾਣੇ RTGS cut off ਜਾਂ ਫਿਰ ਪੋਸਟਿੰਗ ਸਮੇਂ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਵਿਵਾਦਿਤ ਲੈਣ ਦੇਣ ਦੇ ਲਈ ਹੁਣ ਦੋ ਵੱਖਰੇ ਚੱਕਰ ਹੋਣਗੇ। DCI ਅੱਧੀ ਰਾਤ ਤੋਂ ਸ਼ਾਮ 4 ਵਜੇ ਤੱਕ ਚੱਲੇਗਾ ਅਤੇ DC2 ਸ਼ਾਮ 4 ਵਜੇ ਤੋਂ ਅੱਧੀ ਰਾਤ ਤੱਕ ਚੱਲੇਗਾ। ਇਹਨਾਂ ਦੋ ਚੱਕਰਾਂ ਦੇ ਵਿੱਚ ਸਿਰਫ ਵਿਵਾਦਿਤ ਲੈਣ ਦੇਣ ਦੀ ਪ੍ਰਕਿਰਿਆ ਕੀਤੀ ਜਾਵੇਗੀ। ਬਾਕੀ ਸਾਰੇ ਨਿਯਮ ਜਿਵੇਂ ਕਿ ਸਮਾਂ, ਮੇਲ ਮਿਲਾਪ ਅਤੇ GST reporting ਉਹੀ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਜੋ ਕਿ ਫਿਨਟੈਕ ਕੰਪਨੀ ਕੀਵੀ ਦੇ ਸਹਿ ਸੰਸਥਾਪਕ ਜੋ ਕਿ ਸਿਧਾਰਥ ਮਹਿਤਾ ਨੇ ਕਿਹਾ ਹੈਗਾ ਕਿ ਇਹ ਬਦਲਾਵ ਡਿਜੀਟਲ ਭੁਗਤਾਨ ਪ੍ਰਣਾਲੀ ਨੂੰ ਵਧੇਰੇ ਭਰੋਸੇਮੰਦ ਅਤੇ ਸਕੇਲੇਬਲ ਬਣਾਉਣਾ ਜੋ ਕਿ ਬਣਾ ਦੇਣਗੇ। ਨਿਯਮਤ ਲੈਣ ਦੇਣ ਹੁਣ ਵਿਵਾਦਿਤ ਲੈਣ ਦੇਣ ਤੋਂ ਵੱਖਰੇ ਤੌਰ ਦੇ ਉੱਤੇ ਪ੍ਰਕਿਰਿਆ ਕੀਤੇ ਜਾਣਗੇ, ਜਿਸ ਦੇ ਨਾਲ ਰਿਫੰਡ ਪ੍ਰਕਿਰਿਆ ਤੇਜ਼ ਅਤੇ ਵਧੇਰੇ ਪਾਰਦਰਸ਼ੀ ਹੋ ਜਾਵੇਗੀ। ਇਹ ਬੈਂਕਾਂ ਅਤੇ ਫਿਨਟੈਕ ਕੰਪਨੀਆਂ ਨੂੰ ਵਧੇਰੇ ਸਪਸ਼ਟਤਾ ਪ੍ਰਦਾਨ ਕਰੇਗਾ, ਜਿਸ ਦੇ ਨਾਲ ਉਹ UPI, BNPL ਅਤੇ EMI ਦੇ ਉੱਤੇ ਕ੍ਰੈਡਿਟ ਵਰਗੀਆਂ ਨਵੀਆਂ ਸੇਵਾਵਾਂ ਆਸਾਨੀ ਦੇ ਨਾਲ ਸ਼ੁਰੂ ਕਰ ਸਕਣਗੇ। ਤਾਂ ਕੁੱਲ ਮਿਲਾ ਕੇ NPCI ਦਾ ਇਹ ਕਦਮ UPI ਨੂੰ ਭਾਰਤ ਦੀਆਂ ਤੇਜ਼ੀ ਨਾਲ ਵਧਾ ਰਹੀਆਂ ਡਿਜੀਟਲ ਭੁਗਤਾਨ ਜ਼ਰੂਰਤਾਂ ਦੇ ਅਨੁਸਾਰ ਵਧੇਰੇ ਸੁਰੱਖਿਅਤ, ਭਰੋਸੇਮੰਦ ਅਤੇ ਕੁਸ਼ਲ ਬਣਾਵੇਗਾ।